District Bar Association Fatehgarh Sahib ਦੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ ਅੱਜ ਦੋ ਮੁੱਦਿਆਂ ਨੂੰ ਲੈ ਕੇ No Work ਦਾ ਮਤਾ ਪਾਇਆ ਗਿਆ। ਇੱਕ ਸਾਡੇ ਬਾਰ ਕੌਂਸਲ ਦੇ ਜਿਹੜੇ ਮੈਂਬਰ ਨੇ ਭੁਪਿੰਦਰ ਸਿੰਘ ਰਠੌੜ, ਉਹਨਾਂ ਦੀ ਡੈਥ ਹੋਈ ਹੈ, ਜਿਹਦੇ regarding Bar Council Punjab and Haryana ਵੱਲੋਂ ਅੱਜ No Work ਦੀ ਸਾਨੂੰ ਕਾਲ ਦਿੱਤੀ ਗਈ ਹੈ। ਦੂਸਰਾ, ਅਸੀਂ ਸਾਰੇ ਜਣੇ ਜੋ Pahalgam ਦੇ ਵਿੱਚ ਮਿਲੀਟੈਂਟਾਂ ਨੇ ਅਟੈਕ ਕਰਕੇ ਜੋ ਛੱਬੀ ਨਿਰਦੋਸ਼ੀ ਨਾਗਰਿਕ ਨੇ, ਉਹਨਾਂ ਦੀ ਹੱਤਿਆ ਕੀਤੀ, ਅਸੀਂ ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਦੋ ਮੁੱਦਿਆਂ ਤੇ ਅੱਜ Bar Association Fatehgarh Sahib ਦੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ No Work ਦਾ ਮਤਾ ਪਾ ਕੇ ਅੱਜ ਅਸੀਂ ਜਿਹੜਾ ਕੰਮ ਠੱਪ ਕੀਤਾ ਹੈ।
ਇੱਕ ਦਿਨ ਦੀ ਸਟ੍ਰਾਈਕ ਹੈ?
ਇੱਕ ਦਿਨ ਦੀ ਸਟ੍ਰਾਈਕ ਹੈ। District Bar Association Fatehgarh Sahib ਦੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ ਅੱਜ ਦੋ ਮੁੱਦਿਆਂ ਨੂੰ ਲੈ ਕੇ No Work ਦਾ ਮਤਾ ਪਾਇਆ ਗਿਆ। ਇੱਕ ਸਾਡੇ ਬਾਰ ਕੌਂਸਲ ਦੇ ਜਿਹੜੇ ਮੈਂਬਰ ਨੇ ਭੁਪਿੰਦਰ ਸਿੰਘ ਰਠੌੜ, ਉਹਨਾਂ ਦੀ ਡੈਥ ਹੋਈ ਹੈ, ਜਿਹਦੇ regarding Bar Council Punjab and Haryana ਵੱਲੋਂ ਅੱਜ No Work ਦੀ ਸਾਨੂੰ ਕਾਲ ਦਿੱਤੀ ਗਈ ਹੈ। ਦੂਸਰਾ, ਅਸੀਂ ਸਾਰੇ ਜਣੇ ਜੋ Pahalgam ਦੇ ਵਿੱਚ ਮਿਲੀਟੈਂਟਾਂ ਨੇ ਅਟੈਕ ਕਰਕੇ ਜੋ ਛੱਬੀ ਨਿਰਦੋਸ਼ੀ ਨਾਗਰਿਕ ਨੇ, ਉਹਨਾਂ ਦੀ ਹੱਤਿਆ ਕੀਤੀ, ਅਸੀਂ ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਦੋ ਮੁੱਦਿਆਂ ਤੇ ਅੱਜ Bar Association Fatehgarh Sahib ਦੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ No Work ਦਾ ਮਤਾ ਪਾ ਕੇ ਅੱਜ ਅਸੀਂ ਜਿਹੜਾ ਕੰਮ ਠੱਪ ਕੀਤਾ ਹੈ।
ਇੱਕ ਦਿਨ ਦੀ ਸਟ੍ਰਾਈਕ ਹੈ?
ਇੱਕ ਦਿਨ ਦੀ ਸਟ੍ਰਾਈਕ ਹੈ। District Bar Association Fatehgarh Sahib ਦੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ ਅੱਜ ਦੋ ਮੁੱਦਿਆਂ ਨੂੰ ਲੈ ਕੇ No Work ਦਾ ਮਤਾ ਪਾਇਆ ਗਿਆ। ਇੱਕ ਸਾਡੇ ਬਾਰ ਕੌਂਸਲ ਦੇ ਜਿਹੜੇ ਮੈਂਬਰ ਨੇ ਭੁਪਿੰਦਰ ਸਿੰਘ ਰਠੌੜ, ਉਹਨਾਂ ਦੀ ਡੈਥ ਹੋਈ ਹੈ, ਜਿਹਦੇ regarding Bar Council Punjab and Haryana ਵੱਲੋਂ ਅੱਜ No Work ਦੀ ਸਾਨੂੰ ਕਾਲ ਦਿੱਤੀ ਗਈ ਹੈ। ਦੂਸਰਾ, ਅਸੀਂ ਸਾਰੇ ਜਣੇ ਜੋ Pahalgam ਦੇ ਵਿੱਚ ਮਿਲੀਟੈਂਟਾਂ ਨੇ ਅਟੈਕ ਕਰਕੇ ਜੋ ਛੱਬੀ ਨਿਰਦੋਸ਼ੀ ਨਾਗਰਿਕ ਨੇ, ਉਹਨਾਂ ਦੀ ਹੱਤਿਆ ਕੀਤੀ, ਅਸੀਂ ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਦੋ ਮੁੱਦਿਆਂ ਤੇ ਅੱਜ Bar Association Fatehgarh Sahib ਦੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ No Work ਦਾ ਮਤਾ ਪਾ ਕੇ ਅੱਜ ਅਸੀਂ ਜਿਹੜਾ ਕੰਮ ਠੱਪ ਕੀਤਾ ਹੈ।
ਇੱਕ ਦਿਨ ਦੀ ਸਟ੍ਰਾਈਕ ਹੈ?
ਇੱਕ ਦਿਨ ਦੀ ਸਟ੍ਰਾਈਕ ਹੈ। District Bar Association Fatehgarh Sahib ਦੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ ਅੱਜ ਦੋ ਮੁੱਦਿਆਂ ਨੂੰ ਲੈ ਕੇ No Work ਦਾ ਮਤਾ ਪਾਇਆ ਗਿਆ। ਇੱਕ ਸਾਡੇ ਬਾਰ ਕੌਂਸਲ ਦੇ ਜਿਹੜੇ ਮੈਂਬਰ ਨੇ ਭੁਪਿੰਦਰ ਸਿੰਘ ਰਠੌੜ, ਉਹਨਾਂ ਦੀ ਡੈਥ ਹੋਈ ਹੈ, ਜਿਹਦੇ regarding Bar Council Punjab and Haryana ਵੱਲੋਂ ਅੱਜ No Work ਦੀ ਸਾਨੂੰ ਕਾਲ ਦਿੱਤੀ ਗਈ ਹੈ। ਦੂਸਰਾ, ਅਸੀਂ ਸਾਰੇ ਜਣੇ ਜੋ Pahalgam ਦੇ ਵਿੱਚ ਮਿਲੀਟੈਂਟਾਂ ਨੇ ਅਟੈਕ ਕਰਕੇ ਜੋ ਛੱਬੀ ਨਿਰਦੋਸ਼ੀ ਨਾਗਰਿਕ ਨੇ, ਉਹਨਾਂ ਦੀ ਹੱਤਿਆ ਕੀਤੀ, ਅਸੀਂ ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਦੋ ਮੁੱਦਿਆਂ ਤੇ ਅੱਜ Bar Association Fatehgarh Sahib ਦੇ ਜਿਹੜੇ ਸਾਰੇ ਵਕੀਲ ਸਾਹਿਬਾਨ ਨੇ No Work ਦਾ ਮਤਾ ਪਾ ਕੇ ਅੱਜ ਅਸੀਂ ਜਿਹੜਾ ਕੰਮ ਠੱਪ ਕੀਤਾ ਹੈ।
ਇੱਕ ਦਿਨ ਦੀ ਸਟ੍ਰਾਈਕ ਹੈ?
ਇੱਕ ਦਿਨ ਦੀ ਸਟ੍ਰਾਈਕ ਹੈ।